ਮੈਂ ਇੱਕ ਆ ਵੀ ਕਹਿਣਾ ਚਾਹਣਾ ਹੈ, ਪ੍ਰਾਈਮ ਮਿਨਿਸਟਰ ਕਰਾਂਗੇ, Drug Lords ਨੂੰ ਡੈਥ ਸੈਂਟੈਂਸ ਹੋਣੀ ਚਾਹੀਦੀ ਹੈ। ਡਰੱਗਸ ਹੁਣ ਤਾਂ ਖਤਮ ਹੋਣਗੇ। ਬਹੁਤ ਕੋਸ਼ਿਸ਼ ਕੀਤੀ ਆ ਜਿਹੜੇ ਕਮਜ਼ੋਰ ਜੇ ਕਾਨੂੰਨ ਬਣਾ ਕੇ। ਅੱਜ ਸਿੰਗਾਪੁਰ ਵਿੱਚ ਜੇ ਇੱਕ ਇੰਚ ਇੰਨਾ ਵੀ ਡਰੱਗ ਨਿਕਲ ਜੇ, ਸਿੱਧਾ ਗੋਲੀ ਮਾਰ ਕੇ ਅੰਦਰ ਮਾਰ ਦਿੰਦੇ। ਜਿਹੜੇ ਲੋਕ ਆਪਣੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਦੇ ਆ, ਉਹਨਾਂ ਨੂੰ ਇੱਥੇ ਦੁਨੀਆ 'ਚ ਰਹਿਣ ਦਾ ਕੋਈ ਹੱਕ ਨਹੀਂ। ਬੜਾ ਕਲੀਅਰ ਹੈ। ਗਵਰਨਮੈਂਟ ਆਫ ਇੰਡੀਆ ਤੇ ਵੀ ਪਾਵਾਂਗੇ ਪ੍ਰੈਸ਼ਰ, ਕਿਉਂਕਿ ਆਹ ਲਾਅ ਉਹਨਾਂ ਨੇ ਬਣਾਉਣਾ ਹੈ, ਪਰ ਪੰਜਾਬ ਵਿੱਚ ਜੋ ਅਸੀਂ ਲਾਅ ਬਣਾ ਸਕਦੇ ਹਾਂ ਟੂ that level ਅਸੀਂ ਬਣਾਵਾਂਗੇ। Akali Dal government will declare war on drugs ਜਦੋਂ ਸਾਡੇ ਆਣਗੇ ਐਂਡ ਵਾਰ ਔਨ ਗੈਂਗਸਟਰਸ। ਕੋਈ ਇੱਕ ਗੈਂਗਸਟਰ ਨਹੀਂ ਰਹਿਣ ਦਿੰਦੇ। ਅੱਜ ਗੈਂਗਸਟਰਾਂ ਨੇ ਗੰਦ ਪਾਇਆ ਪੰਜਾਬ 'ਚ। ਅੱਜ ਵਪਾਰੀ ਡਰ ਕੇ ਬਾਹਰਲੇ ਸੂਬਿਆਂ 'ਚ ਜਾ ਰਹੇ ਆ, ਵਪਾਰੀ ਇੱਥੇ ਆਉਣ ਨੂੰ ਤਿਆਰ ਨਹੀਂ। ਮੈਂ ਮੰਡੀਆਂ ਜਾਂਦਾ, ਸ਼ਹਿਰਾਂ ਜਾਂਦਾ, ਪਿੰਡਾਂ ਜਾਂਦਾ, ਸਾਜੀ ਦਾ ਕੋਈ ਸ਼ੈਲਰ ਹੈ, ਕੋਈ ਕੋਲਡ ਸਟੋਰੇਜ ਹੈ, ਕੋਈ ਹਸਪਤਾਲ ਹੈ, ਸਾਰੇ ਤੋਂ ਫਿਰੌਤੀ ਲਈ ਜਾਂਦੇ ਆ। ਸਾਡੇ ਵਾਸਤੇ ਪੰਜਾਬ ਸਾਰਾ ਕੁਝ ਹੈ। ਤੋ ਇਸ ਕਰਕੇ law and order complete control ਕਰਾਂਗੇ। ਕੋਈ ਤੁਹਾਡੇ ਇੱਥੇ ਅਨਨੈਸੈਸਰੀ ਸੜਕਾਂ ਸੁੜਕਾਂ ਰੋਕਣ ਨਹੀਂ ਦੇਣਾ। ਇੱਥੇ ਡਿਸਪਲਿਨ ਹੋਣਾ ਚਾਹੀਦਾ, ਜਿਹੜਾ ਪਿਛਲੇ ਦਸ ਸਾਲਾਂ 'ਚ ਸਾਰਾ ਕੁਝ ਹੀ ਖਰਾਬ ਹੋ ਗਿਆ। ਤੇ ਇਸ ਕਰਕੇ ਪੰਜਾਬ ਤਾਂ ਬਚੂਗਾ ਜੇ ਇੱਥੇ you need a strong government, a strong chief minister with a with a vision, clarity of thought and decisiveness. That is the leader you need in Punjab. So ਮੈਂ ਕਹਿਣਾ ਚਾਹਣਾ, ਸਾਡੀ ਪਾਰਟੀ ਦੀ ਇੱਕ ਬੜੀ ਕਲੀਅਰ ਪ੍ਰਾਇਓਰਟੀਜ਼ ਹੈ ਐਂਡ ਫॉर ਅਸ ਸਾਰਾ ਕੁਝ ਹੀ ਪੰਜਾਬ ਹੈ ਤੇ ਅਸੀਂ ਪੰਜਾਬ ਵਾਸਤੇ, ਖਾਲਸਾ ਪੰਥ ਵਾਸਤੇ, ਪੰਜਾਬੀਆਂ ਵਾਸਤੇ ਅਸੀਂ ਪਹਿਲੇ ਵੀ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ। ਮੈਂ ਇੱਕ ਆ ਵੀ ਕਹਿਣਾ ਚਾਹਣਾ ਹੈ, ਪ੍ਰਾਈਮ ਮਿਨਿਸਟਰ ਕਰਾਂਗੇ, Drug Lords ਨੂੰ ਡੈਥ ਸੈਂਟੈਂਸ ਹੋਣੀ ਚਾਹੀਦੀ ਹੈ। ਡਰੱਗਸ ਹੁਣ ਤਾਂ ਖਤਮ ਹੋਣਗੇ। ਬਹੁਤ ਕੋਸ਼ਿਸ਼ ਕੀਤੀ ਆ ਜਿਹੜੇ ਕਮਜ਼ੋਰ ਜੇ ਕਾਨੂੰਨ ਬਣਾ ਕੇ। ਅੱਜ ਸਿੰਗਾਪੁਰ ਵਿੱਚ ਜੇ ਇੱਕ ਇੰਚ ਇੰਨਾ ਵੀ ਡਰੱਗ ਨਿਕਲ ਜੇ, ਸਿੱਧਾ ਗੋਲੀ ਮਾਰ ਕੇ ਅੰਦਰ ਮਾਰ ਦਿੰਦੇ। ਜਿਹੜੇ ਲੋਕ ਆਪਣੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਦੇ ਆ, ਉਹਨਾਂ ਨੂੰ ਇੱਥੇ ਦੁਨੀਆ 'ਚ ਰਹਿਣ ਦਾ ਕੋਈ ਹੱਕ ਨਹੀਂ। ਬੜਾ ਕਲੀਅਰ ਹੈ। ਗਵਰਨਮੈਂਟ ਆਫ ਇੰਡੀਆ ਤੇ ਵੀ ਪਾਵਾਂਗੇ ਪ੍ਰੈਸ਼ਰ, ਕਿਉਂਕਿ ਆਹ ਲਾਅ ਉਹਨਾਂ ਨੇ ਬਣਾਉਣਾ ਹੈ, ਪਰ ਪੰਜਾਬ ਵਿੱਚ ਜੋ ਅਸੀਂ ਲਾਅ ਬਣਾ ਸਕਦੇ ਹਾਂ ਟੂ that level ਅਸੀਂ ਬਣਾਵਾਂਗੇ। Akali Dal government will declare war on drugs ਜਦੋਂ ਸਾਡੇ ਆਣਗੇ ਐਂਡ ਵਾਰ ਔਨ ਗੈਂਗਸਟਰਸ। ਕੋਈ ਇੱਕ ਗੈਂਗਸਟਰ ਨਹੀਂ ਰਹਿਣ ਦਿੰਦੇ।
ਅੱਜ ਗੈਂਗਸਟਰਾਂ ਨੇ ਗੰਦ ਪਾਇਆ ਪੰਜਾਬ 'ਚ। ਅੱਜ ਵਪਾਰੀ ਡਰ ਕੇ ਬਾਹਰਲੇ ਸੂਬਿਆਂ 'ਚ ਜਾ ਰਹੇ ਆ, ਵਪਾਰੀ ਇੱਥੇ ਆਉਣ ਨੂੰ ਤਿਆਰ ਨਹੀਂ। ਮੈਂ ਮੰਡੀਆਂ ਜਾਂਦਾ, ਸ਼ਹਿਰਾਂ ਜਾਂਦਾ, ਪਿੰਡਾਂ ਜਾਂਦਾ, ਸਾਜੀ ਦਾ ਕੋਈ ਸ਼ੈਲਰ ਹੈ, ਕੋਈ ਕੋਲਡ ਸਟੋਰੇਜ ਹੈ, ਕੋਈ ਹਸਪਤਾਲ ਹੈ, ਸਾਰੇ ਤੋਂ ਫਿਰੌਤੀ ਲਈ ਜਾਂਦੇ ਆ। ਸਾਡੇ ਵਾਸਤੇ ਪੰਜਾਬ ਸਾਰਾ ਕੁਝ ਹੈ। ਤੋ ਇਸ ਕਰਕੇ law and order complete control ਕਰਾਂਗੇ। ਕੋਈ ਤੁਹਾਡੇ ਇੱਥੇ ਅਨਨੈਸੈਸਰੀ ਸੜਕਾਂ ਸੁੜਕਾਂ ਰੋਕਣ ਨਹੀਂ ਦੇਣਾ। ਇੱਥੇ ਡਿਸਪਲਿਨ ਹੋਣਾ ਚਾਹੀਦਾ, ਜਿਹੜਾ ਪਿਛਲੇ ਦਸ ਸਾਲਾਂ 'ਚ ਸਾਰਾ ਕੁਝ ਹੀ ਖਰਾਬ ਹੋ ਗਿਆ। ਤੇ ਇਸ ਕਰਕੇ ਪੰਜਾਬ ਤਾਂ ਬਚੂਗਾ ਜੇ ਇੱਥੇ you need a strong government, a strong chief minister with a with a vision, clarity of thought and decisiveness. That is the leader you need in Punjab. So ਮੈਂ ਕਹਿਣਾ ਚਾਹੁੰਦਾ, ਸਾਡੀ ਪਾਰਟੀ ਦੀ ਇੱਕ ਬੜੀ ਕਲੀਅਰ ਪ੍ਰਾਇਓਰਟੀਜ਼ ਹੈ ਐਂਡ ਫॉर ਅਸ ਸਾਰਾ ਕੁਝ ਹੀ ਪੰਜਾਬ ਹੈ ਤੇ ਅਸੀਂ ਪੰਜਾਬ ਵਾਸਤੇ, ਖਾਲਸਾ ਪੰਥ ਵਾਸਤੇ, ਪੰਜਾਬੀਆਂ ਵਾਸਤੇ ਅਸੀਂ ਪਹਿਲੇ ਵੀ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ।